ਆਦਾ ਮਾਹੌਲਾ ਪਰ ਮੈਂ ਬੋਲਾਂ ਤਾਂ ਨਹੀਂ ਚਾਹੁੰਦਾ ਸੀਗਾ ਕਿ ਪਿੱਲਾ ਮੇਰਾ ਮਿੱਤਰ ਆ ਪੜਦੇ ਰਹੇ ਆ ਇਕੱਠੇ ਕਾਲਜੇ ਕਹਿੰਦਾ ਭਾਈ ਦੋ ਸ਼ਬਦ ਮੈਂ ਆਉਂ ਤੌਰ ਤੇ ਜਿੰਨਾ ਵਿਆਹਾਂ ਦੇ ਵਿੱਚ ਜਾਣਾ ਤਾਂ ਇਹ ਪੁੱਛਦਾ ਵੀ ਵਿਆਹ ਅੰਦਰਲਾਕ ਬਾਹਰਲਾ ਅੰਦਰਲਾ ਪਾ ਪੰਜਾਬ ਵਾਲਾ ਹੀ ਆ ਇੱਥੇ ਰਹਿਣਾ ਚਾਹੁੰਦਾ ਕਿ ਬਾਹਰ ਲੈ ਆ ਸੋ ਇੱਥੇ ਦਾ ਕੋਈ ਇੰਗਲੈਂਡ ਤੋਂ ਆਇਆ ਹੈ ਆਸਟ੍ਰੇਲੀਆ ਤੋਂ ਕੋਈ ਨਿਊਜ਼ੀਲੈਂਡ ਕੋਈ ਕੈਨੇਡਾ ਕੋਈ ਅਮਰੀਕਾ ਅੰਦਰਲੇ ਘਾਟੀ ਮਿਲੇ ਆ ਸੋ ਸਤਿ ਸ੍ਰੀ ਅਕਾਲ ਸਨੇਹਾ ਪੰਜਾਬੀਓ ਜਾਓ ਬਾਹਰਲੇ ਮੁਲਕਾਂ ਨੂੰ ਜੀ ਸੜਕੇ ਜਾਓ ਕਮਾਈਆਂ ਕਰਕੇ ਵਾਪਸ ਮੁੜ ਕੇ ਆਪਣੀ ਧਰਤੀ ਮਾਂ ਤੇ ਪਹੁੰਚੋ ਅੱਜ ਪੰਜਾਬ ਨੂੰ ਤੁਹਾਡੀ ਬਹੁਤ ਲੋੜ ਆ ਕਮੇਸ਼ਾ ਤੁਸੀਂ ਬਾਹਰਲੇ ਮੁਲਕਾਂ ਤੋਂ ਪੰਜਾਬ ਦੀ ਸੇਵਾ ਕਰਦੇ ਆਏ ਆ ਪਰ ਜੇ ਅਸੀਂ ਪੱਕੇ ਤੌਰ ਤੇ ਆਪਣੀ ਜੜ ਪੱਟ ਲਈ ਨਾ ਫਿਰ ਧਰਤੀ ਨਸੀਬ ਨਹੀਂ ਹੋਣੀ ਇਹ ਚੇਤੇ ਰੱਖਿਓ ਬਾਹਲੇ ਕਹਿ ਦਿੰਦੇ ਨੇ ਕਿ ਭਾਈ ਸਾਡੇ ਬੱਚੇ ਪੰਜਾਬੀ ਬਹੁਤ ਸੋਹਣੀ ਬੋਲਦੇ ਆ ਬਾਹਰ ਅਸੀਂ ਗੁਰੂ ਘਰਾਂ 'ਚ ਕਲਾਸਾਂ ਲਵਾਉਨੇ ਆ ਪੰਜਾਬੀ ਬੋਲਦੇ ਹੀ ਐ ਪੜ੍ਹਨੀ ਲਿਖਣੀ ਨਹੀਂ ਆਉਂਦੀ ਇਹ ਗੱਲ ਹੋਰ ਚੇਤੇ ਰੱਖਿਓ ਜੇ ਤੁਹਾਡੇ ਜਵਾਕ ਵੱਡੇ ਹੋ ਗਏ ਨਾ ਉਧਰ ਤੇ ਉਧਰ ਪੱਕੇ ਤਾਰ ਤੇ ਜੀ ਲੱਗ ਗਿਆ ਉੱਥੋਂ ਦੇ ਮਾਹੌਲ 'ਚ ਘੁਲ ਮਿਲ ਗਏ ਉਹਨਾਂ ਨੇ ਵਾਪਸ ਨਹੀਂ ਆਉਣਾ ਉਦੋਂ ਪਹਿਲਾਂ ਪਹਿਲਾਂ ਵਾਪਸ ਪਰਤਿਓ ਇਹ ਮਿੱਟੀ ਨਾਲ ਆਪਣੇ ਜਵਾਕਾਂ ਦਾ ਮੋਹ ਪਾਓ ਤਾਂ ਹੀ ਤੁਹਾਡੇ ਜਵਾਕਾਂ ਨੇ ਅੱਗੇ ਜਾ ਕੇ ਪੰਜਾਬ 'ਚ ਆਉਣਾ ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਕਬੂਲ ਕਰੋ ਬਾਕੀ ਤੁਸੀਂ ਮੇਰੇ ਨਾਲੋਂ ਵਹਿਤਰ ਜਾਣਦੇ ਹੋ ਕਿ ਬਾਹਰ ਦੇ ਹਾਲਾਤ ਕਿਹੋ ਜਿਹੇ ਨੇ ਹੁੰਦਾ ਹਾਲਾਤ ਬਹੁਤ ਚੰਗੇ ਨਹੀਂ ਰਹੇ ਬੰਦਾ ਕਹਿੰਦਾ ਜਿੱਥੇ ਮਰਜ਼ੀ ਚੱਲਿਆ ਜਾਵੇ ਪਰ ਅਖੀਰ ਨੂੰ ਮਾਂ ਦੀ ਬੁੱਕਲ ਚ ਆਉਂਦਾ ਤੇ ਸਾਡੀ ਮਾਂ ਧਰਤੀ ਪੰਜਾਬ ਦੀ ਧਰਤੀ ਸਾਡੀ ਹਮੇਸ਼ਾ ਸਦੀਆਂ ਤੋਂ ਲੈ ਕੇ ਧਰਤੀ ਖਤਰਨਾਪਨ ਲੜਦੇ ਆਏ ਆਂ ਖੂਨ ਡੋਲਦੇ ਆਏ ਆਂ ਚੰਗਾ ਕਰਦੇ ਆਏ ਆਂ ਬਹੁਤ ਕਲਨਾ ਕਰਦੀ ਆਪਾਂ ਸਾਡੇ ਪੁਰਖਿਆਂ ਨੇ ਧਰਤੀ ਦੀ ਖਾਤਰ ਪਰ ਅੱਜ ਪਤਾ ਨਹੀਂ ਜਿਹਨੂੰ ਮਰਜ਼ੀ ਦੇਖੋ ਕੁੜੀਆਂ ਮੁੰਡੇ ਸਾਰੇ ਬਾਹਰ ਨੂੰ ਕਰੇ ਜਾਂਦੇ ਆ ਮੇਰੇ ਪਿੰਡ ਦੀ ਗੱਲ ਦੱਸਦਾ 40 42 ਮੁੰਡੇ ਛੜੇ ਫਿਰਦੇ ਆ ਮੁੰਡਿਆਂ ਦੇ ਵਿਆਹ ਹੁਣ ਵਟ ਗਿਆ ਤੇ 20 25 25 ਕਿੱਲਾਂ ਨਾਲ ਕੋਈ ਰਿਸ਼ਤਾ ਨਹੀਂ ਕਰਦਾ ਸਾਰਿਆਂ ਦੀ ਕੋਈ ਗੱਲ ਕੁੜੀ ਦਾ ਬਾਹਰ ਭੇਜਣੀ ਆ ਸੋ ਮੁੰਡਿਆਓ ਇਹ ਧਰਤੀ ਬਹੁਤ ਭਾਗਾ ਵਾਲਿਓ ਕਰਨ ਵਾਲਿਓ ਬਾਈ ਤੁਸੀਂ ਇਹ ਧਰਤੀ ਦੇ ਪੈਦਾ ਹੋਇਓ ਬਾਕੀ ਮੇਰਾ ਭਰਾ ਗਲਾਬ ਖੜਾ ਇਨਾਂ ਨੂੰ ਅਪੀਲ ਕਰਦੇ ਆਂ ਬਾਈ ਪ੍ਰਗਟ ਢੋਡੀਪੁਰਾ ਖੜਾ ਤਾ ਦੱਸਦਾ ਸੀ ਮੈਨੂੰ ਕਹਿੰਦਾ ਯਾਰ ਚਾਈਕਾਂ ਨੂੰ ਬਹੁਤ ਪਸੰਦ ਕਰਦੀ ਆ ਨੌਜਵਾਨ ਪੀੜ੍ਹੀ ਬਾਈ ਤੁਸੀਂ ਵੀ ਸੁਨੇਹਾ ਲਾਇਆ ਕਰੋ ਉਹ ਬੀਬੀਆਂ ਹੱਸਦੀਆਂ ਪਿੱਛੇ ਬੈਠੀਆਂ ਇਹ ਗੱਲ ਕਈ ਵਾਰੀ ਮੇਰਾ ਗੁੱਸਾ ਵੀ ਕਰ ਜਾਂਦੀ ਹੈ ਬੀਬੀਆਂ ਨਹੀਂ ਮਰਨਾ ਚਾਹਣੀਆਂ ਕੁੜੀਆਂ ਘੱਟ ਬਲ ਕੇ ਰਾਤੀਆ ਪਤਾ ਨਹੀਂ ਬਾਹਰ ਲਾ ਕੀ ਮਾਹੌਲ ਆ ਕਿ ਹੋਈ ਹਵਾ ਲੱਗ ਜਾਂਦੀ ਆ ਸੁਪਰਤਿਓ ਇੰਨੀ ਕਿ ਮੇਰੀ ਬੇਨਤੀ ਹੈ ਸਾਰੀ ਸੰਗਤ ਦਾ ਪਰਾ ਪਿੱਲੇ ਦਾ ਬਾਈ ਗਲਾਬ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ